ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਚਲਾਏ ਗਏ ਅਭਿਆਨ ਯੁੱਧ ਨਸ਼ਿਆਂ ਵਿਰੁੱਧ ਤਹਿਤ ਪੁਲਿਸ ਨੂੰ ਦਿੱਤੇ ਦਿਸ਼ਾ ਨਿਰਦੇਸ਼ਾਂ ਤਹਿਤ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਅਖਿਲ ਚੌਧਰੀ ਦੇ ਨੇਤਰਤਵ ਦੇ ਵਿੱਚ ਸੀਆਈਏ ਮਲੋਟ ਦੀ ਟੀਮ ਨੇ 500 ਗ੍ਰਾਮ ਹੈਰੋਇਨ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਆਓ ਆਪਾਂ ਜਾਣਕਾਰੀ ਪ੍ਰਾਪਤ ਕਰਦੇ ਹਾਂ ਐਸਪੀ ਮਨਮੀਤ ਸਿੰਘ ਢਿੱਲੋਂ ਜੀ ਤੋਂ ਇਸ ਬਾਰੇ ਵਿਸਤਾਰ ਦੇ ਨਾਲ ਜਾਣਕਾਰੀ।
ਮਿਤੀ 7/9/2025 ਨੂੰ ਸ੍ਰੀ ਮੁਕਤਸਰ ਸਾਹਿਬ ਪੁਲਿਸ ਨੂੰ ਇੱਕ ਨਸ਼ਿਆਂ ਵਿਰੁੱਧ ਕਾਮਯਾਬੀ ਮਿਲੀ, ਜੋ ਕਿ ਸੀਆਈਏ 2 ਮਲੋਟ, ਜਿਹੜੀ ਮੁਕਤਸਰ ਸਾਹਿਬ ਦੀ ਯੂਨਿਟ ਹੈਗੀ ਹੈ, ਉਹਦੇ ਵੱਲੋਂ ਇੱਕ ਹਰਪ੍ਰੀਤ ਸਿੰਘ ਏਲੀਅਸ ਬਿੱਟੂ ਨਾਮ ਦੇ ਬੰਦੇ ਨੂੰ, ਜੋ ਮੁਕਤਸਰ ਸਾਹਿਬ ਦਾ ਵਸਨੀਕ ਹੈ, ਉਸ ਨੂੰ 500 ਗ੍ਰਾਮ ਹੀਰੋਇਨ ਦੇ ਨਾਲ ਕਾਬੂ ਕੀਤਾ ਗਿਆ। ਤੇ ਇਸ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਪੰਜਾਬ ਸਰਕਾਰ ਦੀ ਚੱਲ ਰਹੀ ਹੈ, ਉਹਦੇ ਤਹਿਤ ਅਸੀਂ ਇਹ ਰਿਕਵਰੀ ਕੀਤੀ ਹੈ ਤੇ ਅੱਗੇ ਇਹਦੇ ਫਰਦਰ ਫਾਰਵਰਡ ਤੇ ਬੈਕਵਰਡ ਲਿੰਕੇਜਸ ਜਿਹੜੇ ਹੈਗੇ ਨੇ, ਉਹ ਇਹਦਾ ਪੁਲਿਸ ਰਿਮਾਂਡ ਅੱਜ ਹਾਸਲ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏ।
ਸਰ, ਇਹ ਕਿੰਨੇ ਕੁ ਚਿਰ ਤੋਂ ਇਸ ਪ੍ਰੋਫੈਸ਼ਨ ਨਾਲ ਜੁੜੇ ਹੋਏ ਸੀ ਲੋਕ?
ਇਹਦੇ ਦੱਸਣ ਮੁਤਾਬਕ ਇਹ ਤਕਰੀਬਨ 6 ਮਹੀਨੇ ਸਾਲ ਤੋਂ ਇਹ ਕੰਮ ਕਰ ਰਿਹਾ ਸੀ ਤੇ ਪਹਿਲਾਂ ਇਹਦੇ ਤੇ ਕੋਈ ਕੇਸ ਐਨਡੀਪੀਐਸ ਜਾਂ ਕੋਈ ਹੋਰ ਕ੍ਰਿਮੀਨਲ ਬੈਕਗ੍ਰਾਉਂਡ ਇਹਦੀ ਨਹੀਂ ਹੈ ਹਰਪ੍ਰੀਤ ਸਿੰਘ ਦੀ। ਬੈਕਗ੍ਰਾਉਂਡ ਇਹਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ ਜੀ। ਇਹ ਮੁਕਤਸਰ ਸਾਹਿਬ ਦਾ ਹੀ ਹੈ ਜੀ।
ਕਿੱਥੋਂ ਦਾ ਹੈ? ਸਰ, ਇਹ ਲੱਗਦਾ ਜਿਹੜੀ ਯੁੱਧ ਨਸ਼ੇ ਵਿਰੁੱਧ ਆ, ਸਾਰੇ ਤਸਕਰਾਂ ਦੇ ਉੱਪਰ ਪੁਲਿਸ ਨੇ ਹਾਰਡ ਐਫਰਟ ਕੀਤੀ ਹੈ, ਜਿਹਦੇ ਕਰਕੇ ਨਵੇਂ ਨਵੇਂ ਚਿਹਰੇ ਆ ਰਹੇ ਆ ਫੀਲਡ ਵਿੱਚ।
ਹਾਂਜੀ, because ਜਿਹੜੇ ਪੁਰਾਣੇ ਪੈਡਲਰਸ ਨੇ, ਉਹ ਆਲਮੋਸਟ ਅਸੀਂ ਫੜ ਕੇ ਅੰਦਰ ਦੇ ਚੁੱਕੇ ਹਾਂ ਤੇ ਨਵੇਂ-ਨਵੇਂ ਲਾਲਚ ਦੇ ਚੱਲਦੇ ਬੰਦੇ ਕੰਮ 'ਚ ਪੈ ਰਹੇ ਨੇ ਥੋੜੇ।